Hello guys, welcome to my new vlog. ਸਵਾਗਤ ਕਰਦਾ ਮੈਂ ਵਲੌਗ ਦੇ ਵਿੱਚ। ਅੱਜ ਵਲੌਗ ਕਰਤਾ ਸਿੱਧਾ ਗਲੀ ਚੋਂ ਸਟਾਰਟ ਤੋਂ ਤੁਰੇ ਆਉਂਦੇ ਨੇ ਆ ਵੀਰ ਜੀ, ਲੱਕ ਲੱਦੀਆਂ ਲੱਕੜਾਂ ਅੱਜ ਲੱਗ ਗਈ। ਫਿਰ ਆਪਣੇ ਲਾਗੇ ਖੇਤਾਂ ਤੁਹਾਨੂੰ ਕਹਿੰਦਾ ਕੰਬਾਈਨ ਲੱਗੂਗੀ ਤੇ ਵਿਖਾਊਂਗਾ। ਮਤਲਬ ਇਹ ਵੇਖੀ ਤੁਸੀਂ ਸਾਰੇ ਹੀ ਆ, ਮੇਨ ਵੀ ਆ ਲਾਗੇ ਸਾਡੇ ਅੱਜ ਲੱਗੀ ਆ ਨਾ ਲਾਗੇ ਸਰਪੰਚਾਂ ਦੇ ਆ। ਵੇਖੋ, ਆਹ ਫਸਲ ਜਿਹੜੀ ਆ ਇਹ ਬਣਾਉਗੇ ਪੂਰੀ, ਮੈਂ ਕਟਿੰਗ ਇਹ। ਸੋ ਗਾਇਸ, ਚੈੱਕ ਕਰੋ। ਹੁਣ ਇਹ ਆ ਵੀ ਚਲੋ ਵਿਹਲੇ ਹਾਂ, ਵੀਡੀਓ ਐਡਿਟ ਕਰਨੇ, ਹੁਣ ਵੀਡੀਓ ਆਉਣ ਲੱਗੀ ਆ, ਮਤਲਬ ਵੀ ਘੰਟੇ ਦੋ ਘੰਟੇ ਤੱਕ ਛੱਡ ਦਿੰਨੇ ਆ। ਤੇ ਮੈਂ ਚਲੋ ਨਾਲੇ ਬਾਹਰ ਮਾੜਾ ਮੋੜ ਵੇਖ ਆਈ ਕੀ ਹਿਸਾਬ ਕਿਤਾਬ ਆ। ਤੇ ਇੱਕ ਨਾ ਤੇ ਇਹ ਵੇਖਣਾ ਮੈਂ ਵੀ ਜਿਹੜੀ ਕਾਲੀ ਨਹੀਂ ਆਪਣੀ ਆਪਣੇ ਘਰ ਰੋਟੀ ਖਾਣ ਦੀ ਕੁੱਤੀ, ਉਹ ਨਾ ਸੂਈ ਆ, ਉਹਦਾ ਵੇਖਣਾ ਵੀ ਕਿਤੇ ਬੱਚੇ ਬੁੱਚੇ ਨਾ ਕਿਤੇ ਇੱਥੇ ਕੰਬਾਈਨ ਕਮੂਨ ਥੱਲੇ ਦਿੱਤੇ ਹੋਣ। ਨਹੀਂ ਕੱਲ੍ਹ ਦੇ ਲੱਭਣ ਨੇ ਮੈਨੂੰ ਇਹ ਵੀ ਜੇ ਕਿ ਥੱਲੇ ਹੋਣਗੇ ਤੇ ਵਿੱਚੋਂ ਕੱਢ ਲਾਂਗੇ। ਤੇ ਕੱਲ੍ਹ ਦੇ ਲੱਭੇ ਨਹੀਂ ਹੁਣ ਤੇ ਚਲੋ ਮਹਾਰਾਜ ਕਰੇ ਵੀ ਨਾ ਹੀ ਹੋਵੇ ਥੱਲੇ, ਵਧੀਆ ਗੱਲ, ਕਿਉਂਕਿ ਹੁਣ ਉਹ ਜਿਵੇਂ ਕੰਬਾਈਨ ਚੱਲਣ ਡਈ ਆ ਤੇ ਵਿੱਚ ਨਾ ਆ ਜਾਣ। ਤੇ ਅਸੀਂ ਤੇ ਕੱਲ੍ਹ ਦੇ ਲੱਭਣ ਨੇ, ਨਹੀਂ ਲੱਭਿਆ ਨੂੰ ਲੱਭ ਜਾਂਦੇ ਤੇ ਅਸੀਂ ਹੁਣ ਉਹਦਾ ਇੱਥੇ ਢਾਰਾ ਢੂਰਾ ਬਣਾਇਆ ਕੋਈ ਰੱਖ ਦੇਣਾ ਸੀ। ਚਲੋ ਕੋਈ ਗੱਲ ਨਹੀਂ ਆ। ਇੱਦਾਂ ਮੈਂ ਬਾਹਰ ਆਇਆ ਤੁਰਨ ਫਿਰ, ਮੈਂ ਚੱਲ ਤੁਰ ਫਿਰ ਲੈਂਦੇ, ਨਾਲੇ ਹੁਣ ਪਤਾ ਲੱਗਾ ਵੀ ਆ ਕੰਬਾਈਨ ਲੱਗੀ, ਨਾਲੇ ਮੈਂ ਵਿਖਾ ਰਿਹਾ ਥੋੜਾ ਬਹੁਤ ਕਲਿੱਪ ਲੈ ਲੈਂਦੇ ਸੀ। ਚਲੋ ਠੀਕ ਹੈ। ਸੋ ਗਾਇਸ, ਚੈੱਕ ਕਰੋ, ਇੰਨਾ ਵੜਤਾ ਹੈ ਝੋਨਾ, ਉਹ ਉਥੋਂ ਲੈ ਕੇ ਨਾ ਪਰਿਓਂ ਪਰਿਓਂ ਸਾਰਾ ਹੀ ਐਨੂੰ ਐਨੂੰ ਸਾਰਾ ਵੜ ਦਿੱਤਾ। ਬਸ ਆਹ ਰਹੀ ਇੱਕ ਪਰਾਤ ਰਹਿ ਗਈ ਤੇ ਇੱਕ ਇੱਧਰਲੇ ਪਾਸੇ ਰਹਿ ਗਈ, ਬਾਕੀ ਇਧਰ ਤੇ ਉਹ ਲੱਗੀ ਕੰਬਾਈਨ। ਹੁਣ ਅਸੀਂ ਆ ਗਏ ਆ ਬਾਹਰ ਸੈਰ ਸੂਰ ਕਰਨ, ਮੈਂ ਤੇ ਇੰਦਰ ਦੋਵੇਂ। ਤੇ ਬਾਕੀ ਹੁਣ ਦੂਜੀ ਵੀਡੀਓ ਅਸੀਂ ਅਪਲੋਡ ਕਰਤੀ ਆ ਦੂਜੇ ਚੈਨਲ ਤੇ, ਹੱਸਦੇ ਪੰਜਾਬੀ ਚੈਨਲ ਤੇ। ਤੇ ਰਿਸਪੌਂਸ ਆ ਜਿਹੜੇ ਵਧੀਆ ਮਿਲਦਾ ਦੂਸਰੀ ਨੂੰ, ਪਹਿਲੀ ਨੂੰ ਨਾ ਪਹਿਲੀ ਨੂੰ ਚੰਗਾ ਮਿਲ ਗਿਆ ਜ਼ਿਆਦਾ, ਤੇ ਦੂਜੀ ਹਲੇ ਪਾਈ ਆ, ਤਿੰਨ ਘੰਟੇ ਹੋ ਗਏ ਪਾਈ ਨੂੰ। ਤੇ ਚਲੋ ਵੇਖਦੇ ਹੁਣ ਕੀ ਬਣਦਾ। ਅਗਲੀ ਵੀਡੀਓ ਨੂੰ ਆੜੀ ਨੂੰ ਹੋਰ ਪਿਆਰ ਦਿਓ। ਤੁਹਾਨੂੰ ਲਿੰਕ ਲਾ ਦੂੰ ਡਿਸਕ੍ਰਿਪਸ਼ਨ ਵਿੱਚ, ਜਾ ਕੇ ਚੈੱਕ ਆਊਟ ਕਰੋ। ਸਾਨੂੰ ਤੇ ਬੜਾ ਮਜ਼ਾ ਆਉਂਦਾ ਵੀਡੀਓ ਬਣਾਉਣ ਦਾ, ਵੀਡੀਓ ਬਣਾਉਣ ਦਾ, ਵੀਡੀਓ ਪਾਉਣ ਦਾ। ਤੇ ਜੇ ਰਿਵਿਊ ਹੋਲ ਮੜ ਦੋ ਮਿੰਟ, ਜਦੋਂ ਰਿਵਿਊ ਪੜ੍ਹੀ ਦੇ ਨਾ ਲੋਕਾਂ ਕੋਲ ਸੁਣੀ ਦੇ, ਉਦੋਂ ਬੜਾ ਮਤਲਬ ਵੀ ਦਿਲ ਨੂੰ ਵਧੀਆ ਲੱਗਦਾ ਵਾ ਵੀ ਅਸੀਂ ਵੀ ਚੱਲ ਵਧੀਆ ਵੀਡੀਓ ਬਣਾਉਣ ਨੇ, ਚੱਲ ਆ ਪਤਾ ਲੱਗਦਾ ਬੰਦੇ ਨੂੰ ਵੀ ਅਸੀਂ ਕਿੱਦਾਂ ਦਾ ਡਏ ਕੰਮ ਕਰਨਾ, ਤੇ ਹੋਰ ਅਸੀਂ ਵਧੀਆ ਕਰਾਂਗੇ, ਇਹ ਤੋਂ ਵਧੀਆ ਕਰਾਂਗੇ ਹੁਣ ਗਾਂਹ। ਚਲੋ ਕੋਈ ਨਹੀਂ, ਹੁਣ ਘਰੇ ਘੁੰਮਦੇ ਫਿਰਦੇ ਆ, ਗੱਲਾਂ ਬਾਤਾਂ ਮਾਰਦੇ ਆ। ਆਇਓ ਕੁਰਕੁਰੇ ਖਾ ਲਓ।
ਇਹ ਮੈਨੂੰ ਲੱਗਦਾ ਹੋਰ ਆਏ।
ਹੁਣ ਅਸੀਂ ਆਏ ਹਾਂ ਦੁੱਧ ਲੈਣ, ਤੇ ਦੁੱਧ ਲੈ ਲਿਆ, ਹੁਣ ਜਾਂਦੇ ਆ ਘਰ ਨੂੰ। ਮਾਂ ਵੀ ਮਾੜਾ ਮੋਟਾ ਵਲੌਗ ਬਣਾ ਲਈ ਦੁੱਧ ਲਿਆਉਂਦੇ ਦਾ ਵੀ। ਆਹੋ ਆਹੋ ਗਏ। ਇੰਦਰ ਚਲਾ ਰਿਹਾ ਮੋਟਰਸਾਈਕਲ। ਚਲੋ ਕੋਈ ਨਹੀਂ ਆ, ਬਾਕੀ ਵੀਡੀਓ ਆ ਗਈ ਆ, ਤੁਹਾਨੂੰ ਅੱਗੇ ਵੀ ਦੱਸਿਆ ਜਿਵੇਂ ਵੀਡੀਓ ਦੂਜੇ ਚੈਨਲ ਤੇ ਸਾਡੀ ਪੈ ਗਈ ਆ। ਬਸ ਹੁਣ ਆਉਣਗੀਆਂ ਹੌਲੀ ਹੌਲੀ ਕਰਕੇ ਹਫ਼ਤੇ ਹਫ਼ਤੇ ਬਾਅਦ ਵੀਡੀਓ, ਤੇ ਵਧੀਆ ਰਿਸਪੌਂਸ ਮਿਲੇ, ਵਧੀਆ ਵਧੀਆ ਕੰਮ ਕਰੀ ਖਿੱਚੀ ਚੱਲੀਏ ਹੁਣ ਬਸ। ਧਿਆਨ ਨਾ ਵੀ ਮੈਂ ਵਧੀਆ।
ਅੱਗੇ ਵਲੌਗ ਇਕੱਲੇ ਬਣਾਉਂਦੇ ਆ ਤੇ ਹੁਣ ਇੱਕ ਪਾਸੇ ਵੀ ਡੈਮੇ ਨਾਲ। ਅੱਗੇ ਤੇ ਵਲੌਗ ਵੱਲ ਵੇਖ ਲੋਕੀ ਹੱਸਦੇ ਵੀ ਵਲੌਗ ਬਣਾਉਂਦੇ ਰਹਿੰਦੇ ਆ।
ਹੁਣ ਸੱਚੀ ਹਾਸੇ ਵਾਲੀ ਵੀਡੀਓ ਦੇਤੀਆਂ।
ਹੁਣ ਸੱਚੀ ਹਾਸੇ ਵਾਲੀ ਵੀਡੀਓ ਦੇ ਦਿੱਤੀਆਂ, ਬਸ ਹੀ ਆਓ ਜਿੰਨਾ ਮਰਜੀ ਹੁਣ। ਸਹੀ ਆ, ਚਲੋ ਠੀਕ ਆ। ਰੋਟੀ ਰਾਟੀ ਖਾ ਲਈ ਆ ਤੇ ਹੁਣ ਫੇਸ ਉੱਡਿਆ, ਬੱਤੀ ਐ ਗਈ ਲਾਈਟ ਵੇਖੋ। ਹਨੇਰੇ ਜੀ ਰੋਟੀ ਖਾਧੀ ਐ, ਹਨੇਰੇ ਜੀ ਸਾਰਾ। ਹੁਣ ਡਹਿ ਤਾਂ ਫੇਸ ਪਾਉਣ ਬਾਹਰ ਤੇ ਕੋਈ ਨਹੀਂ ਪਾਉਂਦੇ ਫੇਸਬੁੱਕ ਤੇ, ਲਾਈਟ ਤੇ ਆਈ ਜਾਣੀ ਹੈ। ਕੋਈ ਨਹੀਂ, ਰਾਤ ਫਿਰ ਕਰਦੇ ਵਲੌਗ ਐਡਿਟ, ਤੇ ਐਡਿਟ ਕਰਕੇ ਫਿਰ ਸੌਂ ਸੌਵਾਂਗੇ। ਉਹ ਡਹਿ ਤਾਂ ਗਏ ਪਾਉਣ। ਨਹੀਂ ਕੋਈ ਨਹੀਂ ਡਿਆ, ਉਹਦਾ ਮੈਨੂੰ ਲੱਗਾ ਸੀ ਡਿਆ ਕੋਈ ਫੇਸ ਪਾਉਣ, ਕੋਈ ਕਿਸੇ ਨੇ ਨਹੀਂ ਪਾਇਆ। ਉਦਾਂ ਹੀ ਆ, ਬੱਤੀ ਨਹੀਂ ਬੰਦ ਹੋਈ, ਕੋਈ ਨਹੀਂ ਪਾਉਣ ਡਿਆ। ਮੀਟਰ ਜਗਣ ਡਿਆ ਵੈਸੇ, ਕੋਈ ਨਹੀਂ ਪਾਉਣ ਡਿਆ। ਚੱਲ ਆਪਾਂ ਨੂੰ ਕਿ ਆਜੂਗਾ ਗਾੜੀ, ਕਿਹੜੀ ਗਰਮੀ ਹੈ ਹਨਾ ਬਈ, ਆਪੇ ਆਜੂਗੀ, ਆਪੇ ਪਾਉਣਗੇ, ਠੀਕ ਨਹੀਂ ਨਾ ਸਹੀ। ਗਰਮੀ ਜ਼ਿਆਦਾ ਹੁੰਦਾ ਵਾ ਵੀ ਗਰਮੀ ਗੁਰਮੀ ਲੱਗਦੀ ਜਿਵੇਂ ਨਾ, ਪੱਖਾ ਪੁੱਖਾ ਨਹੀਂ ਚੱਲਣਾ। ਹੁਣ ਐ ਮੌਸਮ ਠੰਡਾ ਹੋ ਗਿਆ ਵਾ, ਲੋੜ ਨਹੀਂ ਪੈਂਦੀ ਪੱਖੇ ਦੀ। ਇਹ ਖੰਘ ਲੱਗੀ ਯਾਰ ਇੱਕ ਜ਼ੁਕਾਮ। ਤੇ ਬਾਕੀ ਇਹ ਵੀ ਅੱਜ ਜਿਹੜੀ ਵੀਡੀਓ ਪਾਈ ਰਿਸਪੌਂਸ ਚੰਗਾ ਆਉਂਦਾ। ਫੇਰ ਦੋ ਤਿੰਨ ਵਾਰ ਗੱਲ ਕਹਿਤੀ ਮੈਂ ਤੇ, ਪਰ ਖੁਸ਼ੀ ਹੋਣ ਦੀ ਮਨ ਨੂੰ, ਵਧੀਆ ਹੋ ਗਿਆ। ਡੈਡੀ ਪਾਣੀ ਕਿੱਥੇ ਆ ਕੇ ਪੀਣ ਡਿਆ ਗਲੀ 'ਚ। ਚਲੋ ਠੀਕ ਆ, ਵੇਹਨੇ ਜੇ ਕੋਈ ਪਾਉਣ ਡਿਆ ਫੇਸ ਤੇ ਵੇਹਨੇ ਆ, ਆਇਆ ਕੋਈ ਫੇਸ ਫੂਸ ਵਾਲਾ ਜਾਂ ਨਹੀਂ ਆਇਆ। ਨਹੀਂ ਤੇ ਫਿਰ ਆਪਾਂ ਵਲੌਗ ਵਲੌਗ ਕਰਕੇ ਰਾਤ ਤੇ ਦਿਨੇ ਅਪਲੋਡ ਕਰ ਦਾਂਗੇ। ਉਹਦਾ ਮਤਲਬ ਵੀ ਸ਼ਡਿਊਲ ਤੇ ਲੱਗੇ ਰਹਿੰਦੇ ਮੇਰੇ ਤੇ, ਕੋਈ ਨਹੀਂ ਹੈਗਾ ਇੱਥੇ। ਬਾਕੀ ਆ ਵੇਖੋ ਮੀਟਰ ਸਾਰੇ ਜਗਣ ਡਏ ਆ ਆਵੇ। ਤੇ ਬਾਕੀ ਫੇਸ ਉੱਡਿਆ ਆ ਨਾ ਸਾਡੇ ਵਾਲਾ ਫੇਸ, ਜਿਹਦੇ ਵਿੱਚ ਮਤਲਬ ਵੀ ਜਿਹੜੇ ਫੇਸ 'ਚ ਸਾਡੀ ਬੱਤੀ ਆਉਂਦੀ ਉਹ ਫੇਸ ਉੱਡਿਆ।